ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਸਭ ਦੇ ਹੱਸਦੇ ਚਿਹਰੇ ਦਿਖਾਵੇ ਸੱਚੇ ਪਾਤਸ਼ਾਹ। ਸੋ ਬਾਤ ਲੈ ਕੇ ਹਾਜ਼ਰ ਹਾਂ ਅੱਜ ਦੀ। ਆਸ ਹੈ ਪਸੰਦ ਆਊਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਵਾਰੀ ਅਕਬਰ ਰਾਜਾ, ਬੀਰਬਲ, ਨਾਲ ਉਹਦੇ ਸ਼ੇਰ ਖਾਂ ਤੇ ਹੋਰ ਆਪਦੇ ਰਸੋਈਏ ਨੌਕਰਾਂ ਨੂੰ ਲੈ ਕੇ ਇਹ ਸ਼ਿਕਾਰ ਖੇਲਣ ਗਏ। ਅੱਗੇ ਕਹਿੰਦੇ ਇਹ ਰਾਜੇ ਸੀ ਜਿਹੜੇ ਸ਼ਿਕਾਰ ਖੇਲਣ ਜਾਂਦੇ ਹੁੰਦੇ, ਵੀ ਬੜੀ ਦੂਰ ਲੰਘ ਜਾਂਦੇ ਹੁੰਦੇ। ਫੇਰ ਇਹ ਮਤਲਬ ਆਪਦਾ ਕਹਿੰਦੇ ਰੋਟੀ ਪਾਣੀ ਦਾ ਰਾਸ਼ਨ ਨਾਲ ਲੈ ਕੇ, ਰਸੋਈਏ ਨੂੰ ਨਾਲ ਲੈ ਕੇ ਜਾਂਦੇ ਹੁੰਦੇ ਵੀ ਰਾਤ ਪੈ ਜੂ ਜਿੱਥੇ, ਉੱਥੇ ਹੀ ਠਹਿਰ ਜਾਂਗੇ, ਇੱਥੇ ਆਪਦੇ ਟੈਂਟ ਟੁੰਟ ਲਾ ਲੈਂਦੇ, ਤੰਬੂ। ਹੁਣ ਭਾਈ ਉਹ ਵਗ ਗਏ ਤਾਂ ਗਏ ਹੋਏ ਉਹਨਾਂ ਨੂੰ ਰਾਤ ਪੈ ਗਈ। ਜਦੋਂ ਰਾਤ ਪਈ, ਰਾਤ ਦਾ ਖਾਣਾ ਤਾਂ ਉਹਨਾਂ ਨੇ ਖਾ ਲਿਆ, ਨੌਕਰਾਂ ਨੇ ਬਣਾਤਾ। ਜਦੋਂ ਸਵੇਰੇ ਖਾਣ ਲੱਗੇ ਖਾਣਾ, ਅਕਬਰ ਕਹਿਣ ਲੱਗਿਆ ਬੀਰਬਲ ਨੂੰ, ਕਹਿੰਦਾ, "ਬੀਰਬਲ, ਵੀ ਮੈਂ ਤਾਂ ਕਦੇ ਵੱਡੀ ਰਾਣੀ ਦਾ ਚਿਹਰਾ ਦੇਖੇ ਬਿਨਾਂ ਸਵੇਰ ਆਪਦਾ ਦਿਨ ਨਹੀਂ ਸ਼ੁਰੂ ਕੀਤਾ, ਵੀ ਅੱਜ ਹੁਣ ਮੈਂ ਭੋਜਨ ਕਿਵੇਂ ਕਰਾਂ?" ਤਾਂ ਬੀਰਬਲ ਕਹਿਣ ਲੱਗਿਆ, "ਮਹਾਰਾਜ, ਵੀ ਰਾਣੀ ਸਾਹਿਬਾ ਨੂੰ ਤਾਂ ਨਹੀਂ ਮੈਂ ਲਿਆ ਸਕਦਾ ਐਡੀ ਦੂਰ, ਵੀ ਤੁਹਾਨੂੰ ਮੈਂ ਉਹਨਾਂ ਦੀ ਫੋਟੋ ਬਣਾ ਕੇ ਦੇ ਦਿੰਨਾ ਕਾਗਜ਼ ਤੇ, ਉਹ ਚਿਹਰਾ ਦੇਖ ਲਿਓ।" ਉਹ ਕਹਿੰਦਾ ਵੀ ਠੀਕ ਹੈ। ਹੁਣ ਭਾਈ ਵੱਡੀ ਰਾਣੀ ਦੀ ਫੋਟੋ ਕਾਗਜ਼ ਤੇ ਬਣਾਤੀ ਬੀਰਬਲ ਨੇ। ਬੀਰਬਲ ਮੰਨਦਾ ਸੀ ਮਾਤਾ ਸਰਸਵਤੀ ਨੂੰ। ਉਹਨੇ ਜਦੋਂ ਫੋਟੋ ਬਣਾ ਲਈ ਤਾਂ ਮਾਤਾ ਸਰਸਵਤੀ ਦੀ ਫੋਟੋ ਉਹਦੇ ਕੋਲ ਹੁੰਦੀ ਸੀ ਛੋਟੀ ਜਿਹੀ। ਉਹਦੇ ਮੂਹਰੇ ਰੱਖ ਕੇ ਫੋਟੋ ਅੱਖਾਂ ਮੀਚ ਕੇ ਬਹਿ ਗਿਆ। ਕਹਿੰਦਾ, "ਹੇ ਮਾਤਾ, ਵੀ ਮੈਂ ਤਾਂ ਬਣਾਤੀ ਰਾਣੀ ਦੀ ਫੋਟੋ, ਵੀ ਜੇ ਇਹਦੇ 'ਚ ਕੋਈ ਕਮੀ ਪੇਸ਼ੀ ਹੈ ਤਾਂ ਤੂੰ ਦੇਖ ਲੈ।" ਉਹ ਭਾਈ, ਉਹ ਰਾਣੀ ਦੇ ਪੱਟ ਦੇ ਉੱਤੇ ਦੋ ਬਿੰਦੀਆਂ ਲੱਗ ਗਈਆਂ, ਜਾਣੀ ਕਿ ਉਹ ਮਾਤਾ ਸਰਸਵਤੀ ਨੇ ਦੋ ਬਿੰਦੀਆਂ ਲਾਤੀਆਂ ਉਹਦੇ ਪੱਟ ਤੇ। ਉਹ ਹੁਣ ਜਦੋਂ ਉਹਨੇ ਰਾਜੇ ਨੂੰ ਫੋਟੋ ਦਿਖਾਈ, ਰਾਜੇ ਨੂੰ ਬੜਾ ਗੁੱਸਾ ਆਇਆ ਵੀ ਇਹਨੂੰ ਕੀ ਪਤਾ ਬੀਰਬਲ ਨੂੰ ਵੀ ਮੇਰੀ ਰਾਣੀ ਦੇ ਪੱਟ ਤੇ ਤਿਲ ਨੇ ਦੋ। ਰੋਟੀ ਤਾਂ ਉਹਨੇ ਖਾ ਲਈ, ਪਰ ਉਹਦੇ ਅੰਦਰ ਅੱਗ ਲੱਗੀ ਪਈ ਵੀ ਇਹਨੂੰ ਬੀਰਬਲ ਨੇ ਕਿੱਥੋਂ ਦੇਖ ਲਏ, ਕਦੋਂ ਦੇਖ ਲਏ ਇਹਨੇ ਤਿਲ। ਹੁਣ ਭਾਈ ਆਥਣ ਹੋਇਆ, ਸਦੇਹਾਂ ਹੀ ਮੁੜ ਆਏ, ਕਿਹੜਾ ਉਹਦਾ ਸ਼ਿਕਾਰ 'ਚ ਜੀ ਲੱਗਿਆ। ਆ ਕੇ ਮਹਿਲਾਂ 'ਚ ਸ਼ੇਰ ਖਾਂ ਨੂੰ ਕਹਿਣ ਲੱਗਿਆ ਵੀ ਜਾ ਬੀਰਬਲ ਨੂੰ ਐਂ ਕਹਿ ਦੇ ਵੀ ਕੱਲ੍ਹ ਤੋਂ ਮਹਿਲਾਂ 'ਚ ਨਾ ਆਵੇ ਉਹ। ਭਾਈ ਉਹਨੇ ਜਦੋਂ ਜਾ ਕੇ ਕਿਹਾ ਸ਼ੇਰ ਖਾਂ ਨੇ ਵੀ ਰਾਜੇ ਨੇ ਤੈਨੂੰ ਐਂ ਕਿਹਾ, ਉਹ ਕਹਿੰਦਾ ਵੀ ਬਹੁਤ ਵਧੀਆ, ਬਹੁਤ ਵਧੀਆ ਹੋਇਆ ਕਹਿੰਦਾ। ਉਹ ਆ ਕੇ ਕਹਿੰਦਾ, ਮਹਾਰਾਜ, ਉਹ ਐਂ ਕਹਿੰਦਾ ਵੀ ਬਹੁਤ ਵਧੀਆ ਹੋਇਆ। ਉਹ ਕਹਿੰਦਾ, ਠੀਕ ਹੈ। ਫਿਰ ਭਾਈ ਉਹ ਅਕਬਰ ਲੱਗਿਆ ਕੋਈ ਕਰਨ ਕੋਈ ਕੰਮ, ਉਹਦਾ ਬਲੇਡ ਨਾਲ ਉਹਦੀ ਉਂਗਲ ਕੱਟ ਗਈ। ਕੱਟੀ ਹੋਈ ਤਾਂ ਉਹ ਹਰੇਕ ਆਇਆ ਬੀਰਬਲ ਪੁੱਛਣ, ਆਇਆ ਨਾ ਕੁਛ ਵੀ, ਵੀ ਉਂਗਲ ਕੱਟ ਗਈ। ਸਾਰੇ ਉਹ ਜਿਵੇਂ ਕਹਿੰਦੇ ਨੇ ਵੀ ਗਰੀਬ ਦਾ ਤਾਂ ਕੋਈ ਪੁੱਤ ਮੁੱਕ ਜੇ ਤਾਂ ਨਹੀਂ ਆਉਂਦਾ, ਵੱਡਿਆਂ ਬੰਦਿਆਂ, ਰਾਜਿਆਂ ਮਹਾਰਾਜਿਆਂ ਦੇ ਚੀਰਾ ਦਿੱਤੇ ਤੋਂ ਵੀ ਆ ਜਾਂਦਾ ਅਗਲਾ। ਚਲੋ ਜੀ, ਉਂਗਲ ਕੱਟੀ ਤੋਂ ਹਰੇਕ ਨੇ ਪੁੱਛਿਆ। ਭਾਈ ਫੇਰ ਸ਼ੇਰ ਖਾਂ ਨੇ ਕੰਨ ਭਰਤੇ, ਕਹਿੰਦਾ, ਮਹਾਰਾਜ, ਸਾਰੇ ਆਏ ਨੇ, ਬੀਰਬਲ ਨੂੰ ਨਾਲੇ ਮੈਂ ਦੱਸ ਕੇ ਆਇਆ, ਕਹਿੰਦਾ, ਪਰ ਆਇਆ ਨਹੀਂ। ਤੇ ਕਹਿੰਦਾ, ਤੂੰ ਦੱਸ ਕੇ ਆਇਆ? ਕਹਿੰਦਾ, ਮੈਂ ਉਹਨੂੰ ਕਹਿ ਕੇ ਆਇਆ ਵੀ ਮਹਾਰਾਜੇ ਦੀ, ਬਾਦਸ਼ਾਹ ਦੀ ਉਂਗਲੀ ਕੱਟ ਗਈ। ਕਹਿੰਦਾ, ਮੈਨੂੰ ਕਹਿੰਦਾ ਹੈ ਵੀ ਬਾਹਲਾ ਵਧੀਆ ਹੋ ਗਿਆ। ਰਾਜਾ ਕਹਿਣ ਲੱਗਿਆ, ਐਂ ਕਹਿੰਦਾ? ਕਹਿੰਦਾ, ਉਹਨੂੰ ਐਂ ਕਹਿ ਕੇ ਆ ਵੀ ਸ਼ਹਿਰ ਛੱਡ ਕੇ ਵਗ ਜਾ। ਭਾਈ ਜਦੋਂ ਉਹ ਕਹਿਣ ਗਿਆ ਸ਼ੇਰ ਖਾਂ ਵੀ ਸ਼ਹਿਰ ਛੱਡ ਕੇ ਵਗ ਜਾ, ਬਾਦਸ਼ਾਹ ਦਾ ਹੁਕਮ ਹੈ। ਉਹ ਕਹਿਣ ਲੱਗਿਆ, ਇਹ ਤਾਂ ਸਾਰਿਆਂ ਤੋਂ ਹੀ ਵਧੀਆ ਹੋ ਗਿਆ। ਆ ਕੇ ਉਹਨੇ ਫੇਰ ਦੱਸਿਆ ਵੀ ਮਹਾਰਾਜ ਐਂ ਕਹਿੰਦਾ। ਚਲੋ ਜੀ, ਬੀਰਬਲ ਵਗ ਗਿਆ ਸ਼ਹਿਰ ਛੱਡ ਕੇ। ਹੁਣ ਸ਼ੇਰ ਖਾਂ ਦੇ ਨਾਲ ਸ਼ਿਕਾਰ ਖੇਲਣ ਗਿਆ ਰਾਜਾ। ਰਾਤ ਪੈਣ ਨੂੰ ਜਦੋਂ ਹੋ ਗਈ ਤਾਂ ਉਹ ਕਹਿਣ ਲੱਗਿਆ ਅਕਬਰ ਵੀ ਉਹ ਫਲਾਨੇ ਥਾਵੇਂ ਜਾ ਕੇ ਰਾਤ ਕੱਟਦੇ ਹਾਂ ਆਪਾਂ, ਉੱਥੇ ਮਕਬਰਾ ਹੈ, ਉਹਦੇ 'ਚ ਰਾਤ ਕੱਟਾਂਗੇ, ਵੀ ਬਾਹਰ ਤਾਂ ਜਾਨਵਰਾਂ ਦਾ ਖਤਰਾ ਹੈ। ਭਾਈ ਉਹ ਕਹਿਣ ਲੱਗਿਆ ਸ਼ੇਰ ਖਾਂ, ਕਹਿੰਦਾ ਵੀ ਮਹਾਰਾਜ, ਤੁਸੀਂ ਜਿੱਥੇ ਕੱਟਣੀ ਹੈ ਰਾਤ ਕੱਟੋ, ਮੈਨੂੰ ਲੱਗਦਾ ਡਰ, ਮੈਂ ਤਾਂ ਮਹਿਲਾਂ ਨੂੰ ਹੀ ਜਾਨਾ ਹਲੇ। ਭਾਈ ਉਹ ਮਹਿਲਾਂ ਨੂੰ ਆ ਗਿਆ ਰਾਜਾ, ਉਹ ਮਕਬਰੇ 'ਚ ਵਗ ਗਿਆ। ਹੁਣ ਉੱਥੇ ਜਾ ਕੇ ਅੰਦਰ ਪੈ ਗਿਆ ਤਾਂ ਰਾਤ ਨੂੰ ਚਾਰ ਚੋਰ ਆਏ। ਉਹਨਾਂ ਨੇ ਆ ਕੇ ਮਕਬਰੇ ਦੇ ਮੂਹਰੇ ਮੱਥਾ ਟੇਕਿਆ ਵੀ ਅਸੀਂ ਤੈਨੂੰ ਬਲੀ ਦੇ ਕੇ ਜਾਈਏ, ਜੇ ਸਾਡੀ ਮਨ ਭਾਉਂਦੀ ਚੋਰੀ ਹੋ ਜੇ।
ਹੁਣ ਭਾਈ ਉਹ ਚੋਰ ਚਾਰੇ ਚੋਰੀ ਕਰਨ ਵਗ ਗਏ। ਵਧੀਆ ਕਿਸੇ ਦੇ ਚੰਗੇ ਸੇਠ ਧਨੀ ਦੇ ਚੋਰੀ ਕਰ ਲਿਆਏ, ਬਹੁਤ ਸਮਾਨ ਚੱਕ ਲਿਆਏ। ਆ ਕੇ ਕਹਿਣ ਲੱਗੇ ਮਕਬਰੇ ਲਵੇ ਬਈ ਸੁੱਖ ਨਾ ਸੁੱਖ ਕੇ ਗਏ ਤੇ ਸੁੱਖ ਤਾਂ ਲਾਹ ਦੋ। ਜਦੋਂ ਕਹਿਣ ਲੱਗੇ, ਦੇਖ ਬਾਹਰ ਬੰਨ੍ਹਿਆ ਹੋਇਆ ਘੋੜਾ। ਕਹਿੰਦੇ ਲੈ, ਇਹ ਤਾਂ ਕਹਿੰਦੇ ਅੰਦਰ ਆਪੇ ਹੀ ਬਲੀ ਪਚਾ ਰੱਖੀ ਐ, ਵੀ ਆਹ ਦੇਖੋ ਘੋੜਾ ਖੜ੍ਹਾ, ਇਹਦਾ ਮਤਲਬ ਬੰਦਾ ਅੰਦਰ ਹੈ। ਤਾਂ ਕਹਿੰਦਾ ਵੀ ਉਹ ਕਹਿਣ ਲੱਗੇ, ਜਦੋਂ ਅੰਦਰ ਗਏ ਭਾਈ, ਉਹਨਾਂ ਨੇ ਫੜ ਲਿਆ ਰਾਜੇ ਨੂੰ। ਉਹ ਕਹਿੰਦਾ, ਕਿਉਂ ਫੜਦੇ ਹੋ? ਕਹਿੰਦੇ, ਤੇਰੀ ਬਲੀ ਦੇਣੀ ਹੈ। ਤਾਂ ਇੱਕ ਬੰਦਾ ਕਹਿਣ ਲੱਗਿਆ ਉਹਨਾਂ ਚਾਰਾਂ ਚੋਰਾਂ ਚੋਂ, ਕਹਿੰਦਾ, ਪਹਿਲਾਂ ਇਹਦੇ ਹੱਥ ਪੈਰ ਸਾਰੇ ਦੇਖ ਲਓ ਵੀ ਸਬੂਤ ਨੇ। ਜਦੋਂ ਦੇਖਿਆ ਭਾਈ ਉਹਦੀ ਉਂਗਲ ਕੱਟੀ ਹੋਈ। ਉਹ ਕਹਿੰਦੇ ਵੀ ਨਾ, ਇਹਦੀ ਨਹੀਂ ਆਪਾਂ ਬਲੀ ਦੇ ਸਕਦੇ, ਇਹਦੀ ਤਾਂ ਉਂਗਲ ਹੀ ਨਹੀਂ ਹੈਗੀ, ਇੰਨੀ ਕੁ ਮੂਹਰੋਂ ਵੱਢੀ ਹੋਈ ਹੈ। ਚਲੋ ਜੀ, ਰਾਜਾ ਬਚ ਗਿਆ। ਹੁਣ ਉਹਨੂੰ ਬੀਰਬਲ ਦੀ ਗੱਲ ਯਾਦ ਆਈ। ਆ ਗਿਆ ਮਹਿਲਾਂ 'ਚ, ਆ ਕੇ ਹੁਕਮ ਲਾਤਾ ਨੌਕਰਾਂ ਨੂੰ ਵੀ ਬੀਰਬਲ ਨੂੰ ਲੱਭ ਕੇ ਲਿਆਓ, ਜਿੱਥੇ ਵੀ ਮਿਲਦਾ ਹੈ, ਉਹਨੂੰ ਮੇਰੇ ਕੋਲ ਲੈ ਕੇ ਆਓ। ਚਲੋ ਜੀ, ਨੌਕਰ ਸਿਪਾਹੀ ਚੜ੍ਹ ਗਏ ਚਾਰੇ ਪਾਸਿਆਂ ਨੂੰ, ਤਾਂ ਕਿਤੇ ਦੂਰ ਨੇੜੇ ਜਾ ਕੇ ਥਿਆ ਗਿਆ ਬੀਰਬਲ। ਤਾਂ ਮਿਲ ਗਿਆ। ਜਦੋਂ ਉਹਨੂੰ ਲੈ ਕੇ ਆਏ ਰਾਜੇ ਦੇ ਕੋਲੇ, ਉਹ ਆ ਕੇ ਕਹਿਣ ਲੱਗਿਆ ਵੀ ਮੈਂ ਰਾਜੇ ਦੇ ਕੋਲ ਨਹੀਂ ਜਾਂਦਾ, ਮੈਂ ਤਾਂ ਆਪਦੇ ਘਰ ਨੂੰ ਜਾਊਂਗਾ, ਜੇ ਰਾਜੇ ਨੂੰ ਲੋੜ ਹੈ ਤਾਂ ਉਹ ਮੇਰੇ ਕੋਲ ਆ ਜਾਵੇ। ਬੀਰਬਲ ਕਹਿੰਦਾ। ਤਾਂ ਹੁਣ ਰਾਜਾ ਗਿਆ ਫਿਰ ਬੀਰਬਲ ਦੇ ਕੋਲੇ, ਜਾ ਕੇ ਉਹਨੂੰ ਕਹਿਣ ਲੱਗਿਆ, ਬੀਰਬਲ, ਮੈਨੂੰ ਤੇਰੇ ਬਿਨਾਂ ਸਰਦਾ ਨਹੀਂ। ਉਹ ਕਹਿੰਦਾ, ਮਹਾਰਾਜ, ਸਰਦਾ ਤਾਂ ਮੈਨੂੰ ਵੀ ਨਹੀਂ ਤੇਰੇ ਬਿਨਾਂ। ਕਹਿੰਦਾ, ਮੈਨੂੰ ਤਾਂ ਹੁਣ ਸਮਝ ਆਈ ਐ। ਕਹਿੰਦਾ, ਉਦੋਂ ਜਿਹੜਾ ਤੈਂ ਕਿਹਾ ਵੀ ਚੰਗਾ ਹੋ ਗਿਆ, ਬਾਹਲਾ ਚੰਗਾ ਹੋ ਗਿਆ, ਤਾਂ ਉਦੋਂ ਵੀ ਚੰਗਾ ਹੋ ਗਿਆ। ਉਹ ਕਹਿੰਦਾ, ਮਹਾਰਾਜ, ਪਹਿਲਾਂ ਮੇਰੀ ਸੁਣ ਲਓ। ਕਹਿੰਦਾ, ਜਿਹੜੀ ਗੱਲ ਤੋਂ ਤੁਸੀਂ ਮੈਨੂੰ ਮਹਿਲਾਂ 'ਚ ਆਉਣ ਤੋਂ ਰੋਕਿਆ, ਮੈਂ ਤਸਵੀਰ ਬਣਾਤੀ ਸੀ, ਰਾਣੀ ਦੀ ਤਸਵੀਰ ਮੈਂ ਬਣਾ ਕੇ, ਮੈਂ ਮਾਤਾ ਸਰਸਵਤੀ ਦੀ ਪੂਜਾ ਕਰਦਾ, ਤੁਹਾਨੂੰ ਪਤਾ ਹੈ ਵੀ ਮੈਂ ਉਹਦੇ ਮੂਹਰੇ ਫੋਟੋ ਧਰਤੀ ਸੀ ਵੀ ਮਾਤਾ, ਮੈਂ ਤਾਂ ਤਸਵੀਰ ਬਣਾਤੀ, ਵੀ ਜੇ ਇਹਦੇ 'ਚ ਕੋਈ ਕਮੀ ਪੇਸ਼ੀ ਹੈ ਤਾਂ ਤੂੰ ਦੇਖ ਲੈ। ਕਹਿੰਦਾ, ਉਹ ਤਿਣ ਮੈਂ ਨਹੀਂ ਲਾਏ, ਮਾਤਾ ਨੇ ਲਾਏ ਤੇ, ਜਿਹਦੇ ਪਿੱਛੇ ਕਹਿੰਦਾ ਤੈਂ ਮੈਨੂੰ ਕਹਿਤਾ ਵੀ ਮਹਿਲਾਂ 'ਚ ਨਾ ਆਵੇ। ਕਹਿੰਦਾ, ਮੈਨੂੰ ਸਾਰਾ ਪਤਾ ਵੀ ਤੂੰ ਗੁੱਸੇ ਤੀ ਮੇਰੇ ਨਾਲ। ਰਾਜਾ ਕਹਿੰਦਾ, ਹਾਂ, ਠੀਕ ਹੈ। ਕਹਿੰਦਾ, ਇਹ ਵੀ ਮੇਰੀ ਗਲਤਫਹਿਮੀ ਦੂਰ ਹੋ ਗਈ, ਚੱਲ।
ਫੇਰ ਕਹਿੰਦਾ, ਮਹਾਰਾਜ, ਤੁਹਾਡੀ ਉਂਗਲ ਕੱਟ ਗਈ। ਕਹਿੰਦਾ, ਹੁਣ ਤੁਸੀਂ ਤੁਹਾਡੀ ਬਲੀ ਦੇ ਦਿੰਦੇ ਜੇ ਤੁਹਾਡੀ ਉਂਗਲ ਨਾ ਕੱਟੀ ਹੁੰਦੀ। ਉਹ ਕਹਿੰਦਾ, ਹਾਂ। ਕਹਿੰਦਾ, ਫਿਰ ਚੰਗਾ ਹੋਇਆ ਕਿ ਮਾੜਾ? ਰਾਜਾ ਕਹਿੰਦਾ, ਚੰਗਾ ਹੀ ਹੋਇਆ। ਤੇ ਕਹਿੰਦਾ, ਮਹਾਰਾਜ, ਫਿਰ ਮੈਂ ਕਿਹਾ ਵੀ ਇਹ ਤਾਂ ਸਾਰਿਆਂ ਤੋਂ ਹੀ ਚੰਗਾ, ਜਦੋਂ ਮੈਨੂੰ ਮਹਿਲ ਛੱਡਣ ਨੂੰ ਕਹਿ ਤਾ, ਸ਼ਹਿਰ ਛੱਡਣ ਨੂੰ ਕਹਿ ਤਾ। ਕਹਿੰਦਾ, ਜੇ ਮੈਂ ਉਰੀ ਹੁੰਦਾ ਨਾ ਮਹਿਲਾਂ 'ਚ, ਤੁਸੀਂ ਮੈਨੂੰ ਨਾ ਕੱਢਦੇ, ਤਾਂ ਤੁਹਾਡੇ ਨਾਲ ਸ਼ੇਰ ਖਾਂ ਦੀ ਥਾਂ 'ਤੇ ਮੈਂ ਜਾਣਾ ਤੀ। ਸ਼ੇਰ ਖਾਂ ਤਾਂ ਮੁੜ ਆਇਆ ਘਰੇ, ਮੈਂ ਤਾਂ ਘਰ ਨੂੰ ਮੁੜਨਾ ਨਹੀਂ ਸੀ। ਮੈਂ ਤੁਹਾਡੇ ਨਾਲ ਰਹਿੰਦਾ ਜਾ ਕੇ ਉੱਥੇ ਮਕਬਰੇ 'ਚ। ਉਹਨਾਂ ਨੇ ਬਲੀ ਦੇਣੀ ਤੀ, ਤੁਹਾਡੀ ਉਂਗਲ ਕੱਟੀ ਹੋਈ ਤੀ, ਉਹਨਾਂ ਨੇ ਫੜ ਕੇ ਮੈਨੂੰ ਬਲੀ ਚਾੜ੍ਹ ਦੇਣਾ ਤੀ। ਕਹਿੰਦਾ, ਹੁਣ ਮੈਨੂੰ ਦੱਸੋ ਵੀ ਮੈਂ ਕਿੱਥੇ ਗਲਤ ਆਂ? ਭਾਈ ਅਕਬਰ ਮੰਨ ਗਿਆ, ਕਹਿੰਦਾ ਵੀ ਹਾਂ, ਮੈਂ ਤੈਨੂੰ ਤਾਂ ਹੀ ਭੇਜਦਾ ਨਹੀਂ ਕਿਧਰੇ, ਤਾਂ ਤੈਨੂੰ ਕਹਿਣਾ ਵੀ ਮੈਨੂੰ ਨਹੀਂ ਤੇਰੇ ਬਿਨਾਂ ਸਰਦਾ। ਸੋ ਇਹੋ ਜਿਹਾ ਹਾਜ਼ਰ ਜਵਾਬ ਸੀ ਕਹਿੰਦੇ ਉਹ ਬੀਰਬਲ, ਬਹੁਤ ਸਿਆਣਪ ਸੀ ਕਹਿੰਦੇ ਉਹਨੂੰ। ਹੋਰ ਵੀ ਬੜੀਆਂ ਅਨੇਕਾਂ ਹੀ ਇਹੀਆਂ ਜਿਹੀਆਂ ਛੋਟੀਆਂ ਮੋਟੀਆਂ ਬਾਤਾਂ ਨੇ ਉਹਨਾਂ ਦੀਆਂ। ਸੋ ਬਾਤ ਇੰਨੀ ਹੋਈ ਹੈ ਜੀ, ਧੰਨਵਾਦ।